ਉਹ ਬ੍ਰੈਡ ਨੂੰ ਅਸੀਂ ਇਦਾਂ ਵੇਲਣਾ ਵਾ।
ਠੀਕ ਆ।
ਦਬਾ ਕੇ ਨਾ ਥੋੜਾ ਜਿਹਾ।
ਦਬਾ ਕੇ।
ਹਾਂ, ਇਦਾਂ ਕਰਕੇ।
ਤੇ ਆਓ ਫਿਰ ਕਿਵੇਂ ਲਾਉਣਾ ਵਾ ਤੜਕਾ, ਕਿਵੇਂ ਕਰਨਾ ਸਾਰਾ ਕੁਝ ਰੈਡੀ, ਤੇ ਉਹ ਵੀ ਤੁਹਾਨੂੰ ਦੱਸਦੇ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਸ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਠਾਕ ਆ। ਤੇ ਅੱਜ ਅਸੀਂ ਲੈ ਕੇ ਆਏ ਆ ਇੱਕ ਸਪੈਸ਼ਲ ਰੈਸਪੀ ਬੱਚਿਆਂ ਵਾਸਤੇ। ਵੈਸੇ ਸਿਆਣੇ ਵੀ ਖਾ ਸਕਦੇ ਆ ਇਹਨੂੰ ਤੇ ਜਿਹੜੇ ਬਿਮਾਰ ਨੇ ਉਹ ਵੀ ਖਾ ਸਕਦੇ ਆ ਮੂੰਹ ਕਰਾਰਾ ਕਰਨ ਵਾਸਤੇ, ਕਿਉਂਕਿ ਆਪਾਂ ਇਹ ਲੱਗੇ ਆ ਇੱਕ ਹੈਲਦੀ ਰੈਸਪੀ ਬਣਾਉਣ, ਹਨਾ?
ਹਾਂ।
ਤੇ ਕੋਸ਼ਿਸ਼ ਪੂਰੀ ਕੀਤੀ ਆ ਕਿ ਹੈਲਦੀ ਜਿਹੜੀ ਆ ਰੈਸਪੀ ਬਣੇ ਤੇ ਜ਼ਿਆਦਾ ਜਿਹੜੀਆਂ ਬਾਹਰ ਦੀਆਂ ਚੀਜ਼ਾਂ ਚੂਜ਼ਾਂ ਹਨਾ ਉਹ ਅਵੋਇਡ ਕਰੀਏ। ਤੇ ਅੱਜ ਅਸੀਂ ਬਣਾਉਣ ਲੱਗੇ ਆ ਡਰੈਗਨ ਰੋਲ, ਜਿਹੜੇ ਬਾਜ਼ਾਰ ਦੇ ਵਿੱਚ ਬਹੁਤ ਹੀ ਜ਼ਿਆਦਾ ਮਹਿੰਗੇ ਮਿਲਦੇ ਆ ਤੇ ਇੱਕ ਹੁੰਦੇ ਵੀ ਅਨਹੈਲਦੀ ਜੇ ਆ, ਹਨਾ? ਤੇ ਇੱਥੇ ਅਸੀਂ ਘਰੇ ਆਪਣੇ ਆਪਣੇ ਹੱਥਾਂ ਨਾਲ ਬਣਾਉਣ ਲੱਗੇ ਆ, ਆਪ ਹੀ ਸਾਰਾ ਕੁਝ ਕਰਨ ਲੱਗੇ ਆ ਤੇ ਤੁਹਾਨੂੰ ਵੀ ਦੱਸਦੇ ਆ ਕਿਵੇਂ ਬਣਾਉਣੇ ਆ।
ਹਾਂ।
ਤੇ ਮੰਮੀ ਜੀ ਤੁਹਾਨੂੰ ਦੱਸਣਗੇ ਸਾਰਾ ਕੁਝ ਕੀ ਕੀ ਪੈਣਾ ਵਾ ਇਹਦੇ ਵਿੱਚ, ਕੀ ਕੀ, ਹਨਾ?
ਹਾਂ।
ਤੇ ਆਓ ਫਿਰ ਮੰਮੀ ਜੀ ਦੇ ਕੋਲੋਂ ਕਿਵੇਂ ਕਿਵੇਂ ਬਣਾਉਣੇ ਆ।
ਇਹਦੇ ਵਿੱਚ ਅਸੀਂ ਆਹ ਲਈਆਂ ਵਾ ਸਬਜ਼ੀਆਂ।
ਹਾਂਜੀ।
ਇੱਕ ਸਭ ਤੋਂ ਪਹਿਲਾਂ ਪਿਆਜ਼ ਤੇ ਗਾਜਰ ਤੇ ਸ਼ਿਮਲਾ ਮਿਰਚ ਤੇ ਇੱਧਰ ਪੱਤਾ ਗੋਭੀ।
ਸ਼ਿਮਲਾ ਮਿਰਚ, ਹਾਂਜੀ। ਇੱਧਰ ਪੱਤਾ ਗੋਭੀ।
ਚੰਗੀ ਤਰ੍ਹਾਂ ਅਸੀਂ ਕੱਟ ਵੱਢ ਕੇ ਧੋ ਬਣਾ ਕੇ ਰੱਖ ਲਈ ਆ।
ਹਾਂਜੀ ਹਾਂਜੀ।
ਤੇ ਇਹਦੇ ਵਿੱਚ ਆਹ ਲਏ ਅਸੀਂ ਪਾਉਣ ਵਾਸਤੇ ਮਸਾਲੇ, ਨਮਕ ਤੇ ਚੀਨੀ ਲਈ ਥੋੜੀ ਜਿਹੀ ਤੇ ਕਾਲੀ ਮਿਰਚ ਦਾ ਪਾਊਡਰ ਤੇ ਟਮਾਟੋ ਸੌਸ ਤੇ ਚਿੱਲੀ ਸੌਸ, soya sauce.
ਹਾਂਜੀ। ਠੀਕ ਆ। ਨਹੀਂ, soya sauce, Soya sauce.
ਹਾਂ।
ਤੇ ਇੱਧਰ ਲਏ ਆ ਜੀ ਆਪਾਂ ਚਿਲੀ ਫਲੇਕ ਤੇ ਓਰੀਗੈਨੋ, ਠੀਕ ਆ। ਇੱਧਰ ਆਪਣੇ ਬਰਾਊਨ ਬ੍ਰੈਡ ਲਏ ਆ, ਠੀਕ ਆ। ਇਹ ਬਰਾਊਨ ਬ੍ਰੈਡ ਇਸ ਕਰਕੇ ਲਏ ਆ, ਅਸੀਂ ਤੁਹਾਨੂੰ ਦੱਸਿਆ ਸੀ ਨਾ ਵੀ ਅਸੀਂ ਹੈਲਦੀ ਬਣਾਉਣੀ ਆ, ਇਸ ਕਰਕੇ ਅਸੀਂ ਬਰਾਊਨ ਬ੍ਰੈਡ ਲਏ ਆ, ਨਾ ਹੀ ਦੂਸਰੇ ਬ੍ਰੈਡ ਯੂਜ਼ ਕੀਤੇ ਆ ਤੇ ਨਾ ਹੀ ਅਸੀਂ ਸ਼ੀਟ ਯੂਜ਼ ਕੀਤੀ ਆ ਉਹਦੀ ਮੈਦੇ ਦੀ ਜਿਹੜੀ ਬਣਦੀ ਆ, ਹਨਾ।
ਹਾਂ। ਹਾਂ।
ਸੋ ਸਭ ਤੋਂ ਪਹਿਲਾਂ ਤੜਕਾ ਹੀ ਲਾਉਣਾ ਮੰਮੀ ਜੀ। ਤੇ ਆਓ ਫਿਰ ਕਿਵੇਂ ਲਾਉਣਾ ਵਾ ਤੜਕਾ, ਕਿਵੇਂ ਕਰਨਾ ਸਾਰਾ ਕੁਝ ਰੈਡੀ, ਤੇ ਉਹ ਵੀ ਤੁਹਾਨੂੰ ਦੱਸਦੇ ਆ। ਤੇ ਲਓ ਜੀ, ਇੱਧਰ ਕੜਾਈ ਦੇ ਵਿੱਚ ਆਪਾਂ ਲੈ ਲਿਆ ਵਾ ਰਿਫਾਈਂਡ ਥੋੜਾ ਜਿਹਾ, ਤੇ ਕੜਾਈ ਗਰਮ ਹੋ ਗਈ ਆ, ਤੇਲ ਵੀ ਗਰਮ ਹੋ ਗਿਆ ਵਾ।
ਤੇ ਸਭ ਤੋਂ ਪਹਿਲਾਂ ਪਾਵਾਂਗੇ ਅਸੀਂ ਜੀਰਾ।
ਇਹ ਮੰਮੀ ਜੀ ਦਾ ਪਹਿਲਾ ਮਸਾਲਾ ਫੇਵਰੇਟ।
ਜੀਰਾ ਤੇ ਫਿਰ ਪਾਵਾਂਗੇ ਅਸੀਂ ਪਿਆਜ਼।
ਸਭ ਤੋਂ ਪਹਿਲਾਂ ਪਿਆਜ਼,
ਹਾਂ, ਤੇ ਪਿਆਜ਼ ਨੂੰ ਅਸੀਂ ਭੁੰਨਾਂਗੇ ਥੋੜਾ ਕੁ ਟਾਈਮ, ਤੇ ਇਹਦੇ ਤੋਂ ਬਾਅਦ ਚ ਪਾਵਾਂਗੇ ਅਸੀਂ ਗਾਜਰ। ਗਾਜਰ ਤੇ ਸ਼ਿਮਲਾ ਮਿਰਚ ਅਸੀਂ ਦੋਵੇਂ ਇਕੱਠੀਆਂ ਪਾ ਦਾਂਗੇ। ਇਹਨਾਂ ਨੂੰ ਥੋੜਾ ਟਾਈਮ ਲੱਗਣਾ ਵਾ, ਤੇ ਅਸੀਂ ਤਾਂ ਕਰਕੇ ਦੋਨੇ ਇਕੱਠੀਆਂ ਪਾਤੀਆਂ ਵਾ ਕਿ ਇਕੱਠੀਆਂ ਜਿਹੜੀਆਂ ਭੁੱਜ ਜਾਣਗੀਆਂ। ਥੋੜੀ ਥੋੜੀ ਕੱਚੀ ਰੱਖਣੀ ਆ ਤੇ ਨਾਲ ਹੀ ਅਸੀਂ ਪਾ ਦਾਂਗੇ ਪੱਤਾ ਗੋਭੀ।
ਮਤਲਬ ਪੂਰੀਆਂ ਨਹੀਂ ਪਕਾਉਣੀਆਂ, ਹਨਾ?
ਹਾਂ, ਹਾਫ ਹਾਫ ਪਕਾਉਣੀ ਆ।
ਠੀਕ ਹੈ।
ਲਓ ਜੀ, ਸੌਫਟ ਹੋ ਗਈਆਂ ਵਾ ਤੇ ਹੁਣ ਅਸੀਂ ਪਾਵਾਂਗੇ ਮਸਾਲੇ। ਸਭ ਤੋਂ ਪਹਿਲਾਂ ਪਾਵਾਂਗੇ ਨਮਕ।
ਟੇਸਟ ਅਨੁਸਾਰ।
ਹਾਂ, ਤੇ ਕਾਲੀ ਮਿਰਚ ਦਾ ਪਾਊਡਰ ਤੇ ਥੋੜ੍ਹੀ ਜਿਹੀ ਪਾਵਾਂਗੇ ਚੀਨੀ, ਤੇ ਇਹਨਾਂ ਨੂੰ ਅਸੀਂ ਕਰਾਂਗੇ।
ਚੀਨੀ ਵੀ ਪੈਣੀ ਆ?
ਹਾਂ, ਤੇ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ ਅਸੀਂ।
ਅੱਛਾ, ਚਲੋ ਜੀ, ਦੇਖ ਸਕਦੇ ਹੋ ਜੀ ਤੁਸੀਂ ਕਿਹੜੇ ਕਿਹੜੇ ਮਸਾਲੇ ਐਡ ਕੀਤੇ ਆ ਤੇ ਕੜਾਈ ਪੂਰੀ ਘੁੰਮ ਚੁੱਕੀ ਆ।
ਇਹਦੇ ਨਾਲ ਫੇਰ ਹੋਰ ਥੋੜ੍ਹੀ ਸੌਫਟ ਹੋ ਜਾਣੀ ਹੈ ਨਾ, ਜਿਹੜੀ ਰਹਿੰਦੀ ਖੁੰਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ। ਤੇ ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਪਾਵਾਂਗੇ ਅਸੀਂ ਸੋਇਆ ਸੌਸ, ਥੋੜ੍ਹੀ ਜਿਹੀ ਪਾਵਾਂਗੇ, ਹਨਾ।
ਅੱਛਾ, ਸੋਇਆ ਸੌਸ ਹੈ।
ਹਾਂ, ਤੇ ਚਿੱਲੀ ਫਲੇਕਸ ਤੇ ਨਾਲ ਹੀ ਔਰਗੈਨੋ,
ਚਲੋ ਜੀ,
ਤੇ ਨਾਲ ਹੀ ਪਾ ਦਾਂਗੇ ਥੋੜ੍ਹੀ ਜਿਹੀ ਟਮਾਟੋ ਸੌਸ।
ਲਓ ਜੀ, ਤੇ ਇਹਨਾਂ ਨੂੰ ਹਿਲਾ ਦੇਵਾਂਗੇ।
ਹਾਂ, ਇਹਨਾਂ ਨੂੰ ਲਵਾਂਗੇ ਹਿਲਾ।
ਚੈੱਕ ਕਰੋ ਤੁਸੀਂ ਕਿਵੇਂ ਦੇ ਬਣੇ ਫਿਰ।
ਤੇ ਮਸਾਲਾ ਬਣ ਗਿਆ ਸਾਡਾ, ਤਿਆਰ ਹੋ ਗਿਆ ਵਾ ਵਿੱਚ ਭਰਨ ਵਾਸਤੇ, ਹਨਾ।
ਹਾਂਜੀ ਹਾਂਜੀ ਹਾਂਜੀ। ਤੇ ਮਸਾਲਾ ਤੇ ਪੂਰੀ ਤਰ੍ਹਾਂ ਬਣ ਗਿਆ। ਹੁਣ ਇਹਨੂੰ ਇਹਨੂੰ ਅਜੇ ਹੋਰ ਮੰਮੀ ਦਵਾਉਣਾ, ਇਹਨੂੰ ਸੇਕ ਲਵਾਉਣਾ ਵਾ।
ਥੋੜ੍ਹਾ ਜਿਹਾ ਸੇਕ ਲਵਾਵਾਂਗੇ, ਥੋੜ੍ਹਾ ਜਿਹਾ। ਹਾਂ,
ਲਓ ਜੀ।
ਤੇ ਸਬਜ਼ੀਆਂ ਸਾਡੀਆਂ ਪੱਕ ਗਈਆਂ ਵਾ ਤੇ ਉਹ ਅਸੀਂ ਕੱਢ ਲਾਂਗੇ ਇਹਦੇ ਵਿੱਚ। ਆਹ ਛਾਨਣੀ ਲਈ ਅਸੀਂ ਛੇਕਾਂ ਵਾਲੀ, ਤੇ ਇਹਦੇ ਵਿੱਚ ਇਹਦੇ ਵਿੱਚ ਕੱਢਣ ਦਾ ਇਹ ਆ ਵੀ ਜਿਹੜਾ ਥੋੜ੍ਹਾ ਬਹੁਤਾ ਸਾਡਾ ਪਾਣੀ ਰਹਿੰਦਾ ਹੋਊਗਾ ਨਾ, ਉਹ ਨਿਕਲ ਜੂਗਾ ਸਾਡਾ ਇਹਦਾ ਸਬਜ਼ੀਆਂ ਦਾ।
ਹਾਂਜੀ। ਅੱਛਾ, ਪਾਣੀ ਕੱਢਣਾ ਜ਼ਰੂਰੀ ਆ?
ਹਾਂ, ਸਬਜ਼ੀਆਂ ਦਾ ਪਾਣੀ ਨਿਕਲ ਜੂਗਾ, ਤੇ ਜੇ ਅਸੀਂ ਨਾ ਨਾ ਪਾਣੀ ਕੱਢਿਆ, ਫਿਰ ਅਸੀਂ ਜਿਹੜੇ ਉਹ 'ਚ ਭਰਨੇ ਆ ਨਾ, ਉਹ ਫਿਰ ਫਟ ਵੀ ਸਕਦੇ ਆ।
ਹਾਂਜੀ ਹਾਂਜੀ। ਅੱਛਾ,
ਹਾਂ, ਤੇ ਇਹਦੇ ਵਿੱਚ ਅਸੀਂ ਖਿਲਾਰ ਦਾਂਗੇ, ਜਿਹੜਾ ਪਾਣੀ ਸਾਰਾ ਹੇਠਾਂ ਆ ਜਾਣਾ।
ਠੀਕ ਠੀਕ ਆ। ਚਲੋ ਜੀ, ਇੱਧਰ ਆਪਣੀ ਜਿਹੜੀ ਆ ਸਬਜ਼ੀ ਬਣ ਕੇ ਰੈਡੀ ਹੋ ਗਈ ਆ। ਹੁਣ ਆਉਂਦੇ ਆ ਜੀ ਨੈਕਸਟ ਸਟੈਪ ਤੇ, ਜਿਹੜਾ ਬੜਾ ਬੜਾ ਹੀ ਇੰਪੋਰਟੈਂਟ ਆ, ਹਨਾ।
ਉਹਨਾਂ ਚਿਰ ਨਾਲ ਇਹ ਠੰਡੇ ਹੋ ਜਾਂਦੇ ਆ ਤੇ ਅਸੀਂ ਉਹਨਾਂ ਨੂੰ ਰੈਡੀ ਕਰ ਲੈਂਦੇ ਬ੍ਰੈਡਾਂ ਨੂੰ, ਠੀਕ ਆ।
ਹਾਂਜੀ, ਹਾਂ, ਇਹ ਵੀ ਗੱਲ ਹੈਗੀ। ਹਾਂਜੀ ਹਾਂਜੀ
ਇਹਨੂੰ ਇੱਕ ਸਾਈਡ ਤੇ ਰੱਖ ਦਈਏ। ਜਾਂ ਬ੍ਰੈਡ ਜਿਹੜੇ ਸਾਈਡਾਂ ਕੱਟ ਲੈਂਦੇ ਆ ਨਾ, ਇਦਾਂ ਕਰਕੇ।
ਹਾਂਜੀ ਹਾਂਜੀ। ਅੱਛਾ, ਇਹਨਾਂ ਦੀਆਂ ਸਾਈਡਾਂ ਕੱਟਣੀਆਂ ਹਨਾ।
ਹਾਂ, ਸਾਈਡਾਂ ਕੱਟਣੀਆਂ
ਲਓ ਜੀ, ਸਾਈਡਾਂ ਇਹਨਾਂ ਦੀਆਂ ਕੱਟ ਲੈਣੀਆਂ ਵਾ। ਮੰਮੀ ਜੀ, ਇਹ ਬ੍ਰੈਡ ਵੈਸੇ ਛੋਟੇ ਆ ਨਾ, ਇਹਦੀਆਂ ਬਹੁਤ ਜਿਹੜੀਆਂ ਵਾ ਘੱਟ ਘੱਟ ਸਾਈਡਾਂ ਕੱਟਿਓ।
ਚਾਰੇ ਪਾਸਿਓਂ। ਹਾਂ, ਥੋੜ੍ਹ ਥੋੜ੍ਹੀਆਂ ਕੱਟਦੇ ਆ ਨਾ,
ਤੇ ਨਾਲੇ ਤੁਹਾਨੂੰ ਪਤਾ ਹੀ ਆ ਜੀ, ਮੈਂ ਤੇ ਮੰਮੀ ਜੀ ਆ ਘਰੇ ਹੋਣਾ ਨਾ, ਅਮਨ ਚਲ ਜਾਂਦੀ ਆ ਤੇ ਮੈਨੂੰ ਫਿਰ ਮੰਮੀ ਜੀ ਨਾਲ ਹੈਲਪ ਕਰਾਉਣੀ ਪੈਂਦੀ ਆ। ਹੁਣ ਮੈਂ ਕਰਵਾ ਲਾਂ ਮੰਮੀ ਜੀ ਨਾਲ ਹੈਲਪ, ਕਿਉਂਕਿ ਆ ਜਿਹੜੇ ਮੰਮੀ ਜੀ ਕੱਟਣ ਡੇ ਆ ਨਾ ਬ੍ਰੈਡ ਕਰਮ, ਇਹ ਅਸੀਂ ਬ੍ਰੈਡ ਕਰਮ ਬਣਾਉਣੇ ਆ ਇਹਨਾਂ ਦੇ ਸਾਈਡਾਂ ਵਾਲੀਆਂ ਚੀਜ਼ਾਂ ਦੇ, ਠੀਕ ਆ। ਤੇ ਇਹ ਮੈਂ ਇਹਦੇ ਵਿੱਚ ਮਿਕਸੀ ਦੇ ਵਿੱਚ ਪਾ ਕੇ ਤੇ ਇਹਦੇ ਵਿੱਚ ਹੀ ਆਪਾਂ ਗ੍ਰਾਈਂਡ ਕਰ ਲੈਣੇ ਆ, ਠੀਕ ਆ।
ਤੇ ਇਦਾਂ ਕਰਕੇ ਸਾਰੀਆਂ ਸਾਈਡਾਂ ਲਾਤੀਆਂ ਅਸੀਂ, ਤੇ ਇਹਨਾਂ ਨੂੰ ਅਸੀਂ ਇਹਦੇ ਵਿੱਚ ਗ੍ਰਾਈਂਡ ਕਰਕੇ ਨਾ ਤੇ ਅਸੀਂ ਕੜਾਹੀ ਵਿੱਚ ਸੁਕਾ ਸੁਕਾ ਲਾਂਗੇ ਪਹਿਲਾਂ।
ਹਾਂਜੀ ਹਾਂਜੀ। ਅੱਛਾ, ਇਹਨਾਂ ਨੂੰ ਸੁਕਾਉਣਾ ਵੀ ਆ?
ਹਾਂ, ਤੇ ਸੁਕਾ ਕੇ ਫਿਰ ਇਹ ਚੰਗੇ ਲੱਗਣੇ, ਫਿਰ ਲਾਵਾਂਗੇ ਨਾਲ।
ਠੀਕ ਠੀਕ ਆ।
ਹਾਂ, ਉਦਾਂ ਨਹੀਂ ਤਾਂ ਢਿੱਲੇ ਢਿੱਲੇ ਜਿਹੇ ਨਾ ਤਲੇ ਚੰਗੇ ਨਹੀਂ ਜਾਣੇ, ਹਨਾ।
ਅੱਛਾ, ਠੀਕ ਆ। ਆਹ ਇਹ ਵੀ ਗੱਲ ਹੈਗੀ ਆ।
ਹਾਂ, ਤੇ
ਹਾਂਜੀ। ਨੈਕਸਟ ਸਟੈਪ ਜਿਹੜਾ ਵਾ ਉਹ ਕੀ ਆ, ਉਹ ਦੇਖ ਲਓ।
ਉਹ ਬ੍ਰੈਡ ਨੂੰ ਅਸੀਂ ਇਦਾਂ ਵੇਲਣਾ ਵਾ, ਦਬਾ ਕੇ ਨਾ ਥੋੜਾ ਜਿਹਾ, ਹਾਂ, ਇਦਾਂ ਕਰਕੇ, ਤੇ ਥੋੜੀ ਜਿਹੀ ਇੱਧਰਲੀ ਸਾਈਡ, ਜ਼ਿਆਦਾ ਵੀ ਨਹੀਂ ਪਤਲੇ ਕਰਨਾ।
ਠੀਕ ਆ, ਦਬਾ ਕੇ। ਹਾਂਜੀ ਹਾਂਜੀ, ਠੀਕ ਆ। ਬਸ ਇਹ ਦੋ ਸਾਈਡਾਂ ਹੀ ਹਨਾ, ਬਸ ਜ਼ਿਆਦਾ ਵੀ ਨਹੀਂ ਪਤਲੇ ਕਰਨਾ।
ਹਾਂ, ਜ਼ਿਆਦਾ ਵੀ ਨਹੀਂ ਪਤਲੇ ਕਰਨਾ, ਨਹੀਂ ਇਹ ਫਟ ਜਾਣੇ ਆ ਨਾ।
ਇੱਧਰ ਆਪਾਂ ਜਿਹੜਾ ਵਾ ਆਪਣਾ ਮੈਂ ਬ੍ਰੈਡ ਕਰੰਬ ਬਣਾ ਲਏ ਆ, ਉਹ ਆਪਣੇ ਬਣਾ ਕੇ ਰੈਡੀ ਕਰ ਲਿਆ ਵਾ, ਠੀਕ ਆ, ਜਿਨ੍ਹਾਂ ਵਿੱਚ ਆਪਾਂ ਬਾਅਦ ਵਿੱਚ ਡਿਪ ਕਰਨਾ ਵਾ। ਤੇ ਉਹ ਨਾਲ ਦੀ ਨਾਲ ਹੀ ਅਗਲੇ ਸਟੈਪ ਤੁਹਾਨੂੰ ਦੱਸਦੇ ਆ ਸਾਰੇ, ਸਾਰਾ ਵਲੋਗ ਵੇਖਿਆ ਕਰੋ, ਠੀਕ ਆ। ਤੇ ਜਦੋਂ ਵਿਲਦੇ ਆ ਉਸ ਤੋਂ ਬਾਅਦ ਅਗਲੇ ਸਟੈਪ ਕੀ ਕਰਨਾ ਵਾ ਉਹ ਵੀ ਤੁਹਾਨੂੰ ਦੱਸਦੇ ਆ, ਠੀਕ ਆ। ਤੇ ਉਧਰ ਮੰਮੀ ਜੀ ਜੇ ਕੜਾਈ ਹੋ ਗਈ ਆ ਤੇ ਮੈਂ ਬ੍ਰੈਡ ਕਰੰਬ ਵਿੱਚ ਪਾ ਦਾਂ ਜਾਂ ਪਾ ਦੋ ਵਾਲੋ,
ਹਾਂ
ਠੀਕ ਆ। ਤੇ ਆਹ ਤੁਸੀਂ ਦੇਖ ਸਕਦੇ ਹੋ ਜੀ, ਆ ਬ੍ਰੈਡ ਕਰੰਬ ਨੂੰ ਜਿਹੜਾ ਸੇਕ ਲਵਾਉਣਾ ਵਾ ਤਾਂ ਜੋ ਬਾਅਦ ਵਿੱਚ ਮੋਇਸਚਰ ਨਾ ਆਵੇ, ਇਹ ਮੋਇਸਚਰ ਦਿੰਦੇ ਆ ਨਾ, ਹਨਾ, ਇਸ ਕਰਕੇ ਸੜ ਜਾਂਦੇ ਆ, ਹਨਾ।
ਹਾਂ, ਨਾਲੇ ਫਟਦੇ ਨਹੀਂ ਆ ਨਾ।
ਤੇ ਇਵੇਂ ਇਹਨਾਂ ਨੂੰ ਸੇਕ ਲਵਾ ਲੈਣਾ ਵਾ, ਹਲਕਾ ਜਿਹਾ ਹੀ, ਬਹੁਤਾ ਨਹੀਂ, ਹਨਾ।
ਹਾਂ, ਜਦੋਂ ਆ ਸੁੱਕ ਗਏ ਤੁਹਾਨੂੰ ਆਪੇ ਪਤਾ ਲੱਗ ਜਾਣਾ ਵੀ ਇਦਾਂ ਸੁੱਕ ਗਏ ਆ ਨਾ, ਹਜੇ ਗਿੱਲੇ ਆ ਵੇਖੋ।
ਹਾਂਜੀ, ਸੁੱਕ ਗਏ। ਹਾਂਜੀ ਹਾਂਜੀ ਹਾਂਜੀ
ਤੇ ਇੱਧਰ ਲਿਆ ਅਸੀਂ ਥੋੜਾ ਜਿਹਾ ਮੈਦਾ, ਤੇ ਇਹਦੇ ਵਿੱਚ ਪਾਵਾਂਗੇ ਅਸੀਂ ਥੋੜਾ ਜਿਹਾ ਪਾਣੀ, ਤੇ ਇਹਦਾ ਇੱਕ ਘੋਲ ਜਿਹਾ ਤਿਆਰ ਕਰ ਲਾਂਗੇ।
ਹਾਂਜੀ, ਠੀਕ ਆ।
ਥੋੜਾ ਥੋੜਾ ਪਾਉਣਾ ਵਾ, ਆਹ ਜਿਹੜੀਆਂ ਇਹਦੇ ਗੁਠਲੀਆਂ ਜਿਹੀਆਂ ਉਹ ਨਾ ਬਣ ਜਾਣ ਹਨਾ।
ਹਾਂ, ਲਮਸ ਜੀ।
ਹਾਂ, ਤੇ ਇਹਦੇ ਵਿੱਚ ਪਾਵਾਂਗੇ ਕਲਰ ਵਾਸਤੇ ਥੋੜਾ ਜਿਹਾ ਰੰਗ।
ਅੱਛਾ, ਇਹ ਵੀ ਕਲਰ ਵੀ ਪਾਉਣਾ ਵਾ,
ਹਾਂ, ਤਾਂ ਹੀ ਤਾਂ ਬਣਨਗੇ।
ਠੀਕ ਆ। ਇਹ ਚਲੋ ਜੀ, ਅੱਛਾ ਇਹ ਕਲਰ ਨਾਲ ਕਲਰ ਵਲ ਕੇ ਬਣਾਉਣੀ ਹਨਾ।
ਹਾਂ, ਥੋੜਾ ਜਿਹਾ ਪਾਵਾਂਗੇ
ਚਲੋ ਜੀ,
ਤੇ ਇਹਨੂੰ ਅਸੀਂ ਵਿੱਚ ਘੋਲ ਘੋਲ ਲਾਂਗੇ।
ਚਲੋ ਜੀ, ਦੇਖ ਸਕਦੇ ਹੋ ਜੀ ਤੁਸੀਂ। ਤੇ ਪਾਣੀ ਪੈਣਾ ਹਨਾ ਮੰਮੀ ਜੀ, ਇਹ ਮੋਟਾ ਵਾ ਥੋੜਾ ਜਿਹਾ।
ਹਾਂ, ਥੋੜਾ ਜਿਹਾ ਪਾਵਾਂਗੇ ਪਾਣੀ।
ਇਹ ਉਹ ਚੀਜ਼ ਬਣਾਉਣ ਲੱਗੇ ਜੀ, ਕਹਿੰਦੇ ਹੁੰਦੇ ਕਿ ਉਹ ਡਿੱਪ ਜਿਹਾ ਕਰਨਾ ਇਹਦੇ ਵਿੱਚ ਹਨਾ।
ਡਰੈਗਨ ਰੋਲ। ਹਾਂ
ਹਾਂ, ਤੇ ਨਾ ਬਹੁਤਾ ਪਤਲਾ ਤੇ ਨਾ ਹੀ ਬਹੁਤਾ ਮੋਟਾ, ਸਿੰਪਲ ਜਿਹਾ ਇਹਦਾ ਘੋਲ ਤਿਆਰ ਕਰਨਾ ਵਾ ਹਨਾ।
ਹਾਂ, ਤੇ ਚਮਚੇ ਨਾਲ ਵੇਖ ਲੈਣਾ ਵਾ,
ਕਿ ਮੋਟਾ ਬਣਿਆ ਕਿ ਪਤਲਾ?
ਨਾ ਬਹੁਤਾ ਮੋਟਾ ਹੋਵੇ ਤੇ ਨਾ ਬਹੁਤਾ ਪਤਲਾ ਹੋਵੇ, ਥੋੜਾ ਮੋਟਾ ਨਾ ਜੇ।
ਹਾਂ, ਇਹ ਹੋਣਾ ਹਨਾ ਪਾਣੀ।
ਇਹ ਚ ਪਾਵਾਂਗੇ ਪਾਣੀ ਥੋੜਾ ਜਿਹਾ ਹੋਰ।
ਤੇ ਦੇਖ ਸਕਦੇ ਹੋ ਤੁਸੀਂ, ਠੀਕ ਆ। ਤੇ ਇਹਦੇ ਵਿੱਚ ਬਾਅਦ ਚ ਡਿਪ ਕਰਨੇ ਆ, ਹੁਣ ਉਹ ਵੀ ਸਟੈਪ ਤੁਹਾਨੂੰ ਨਾਲ ਦੀ ਨਾਲ ਹੀ ਜਿਹੜੇ ਆ ਦੱਸਦੇ ਆ। ਤੇ ਲਓ ਜੀ, ਵਾਰੀ ਆ ਗਈ ਫਿਲਿੰਗ ਦੀ। ਇੱਧਰ ਤੁਸੀਂ ਦੇਖ ਸਕਦੇ ਹੋ ਪਾਣੀ ਪੂਰਾ ਨਿਚੜ ਚੁੱਕਾ ਵਾ, ਤੇ ਪਾਣੀ ਨਿਚੋੜਨਾ ਬੜਾ ਜ਼ਰੂਰੀ ਜੇ।
ਹਾਂ, ਮਾਸਾ ਨਹੀਂ ਪਾਣੀ ਹੈਗਾ ਹਨਾ ਹੁਣ ਇਹ 'ਚ।
ਹਾਂਜੀ ਹਾਂਜੀ, ਕਿਉਂਕਿ ਪਾਣੀ ਨਾ ਹੋਊ ਫੇਰ ਹੀ ਵਧੀਆ ਲੱਗਣੇ ਆ।
ਹਾਂ,
ਤੇ
ਤੇ ਸਭ ਤੋਂ ਪਹਿਲਾਂ ਅਸੀਂ ਆ ਜਿਹੜਾ ਘੋਲ ਕੀਤਾ ਹੈ ਨਾ ਤਿਆਰ, ਉਹ ਅਸੀਂ ਸਾਈਡਾਂ ਤੇ ਲਾ ਦਾਂਗੇ ਹਨਾ।
ਇਹਨੂੰ ਸਾਈਡਾਂ ਦੇ ਉੱਪਰ, ਹਾਂ, ਹੱਥ ਦੀ ਮਦਦ ਨਾਲ ਵੀ ਲਾ ਸਕਦੇ ਹੋ ਤੁਸੀਂ, ਜਿੱਦਾਂ ਵੀ ਤੁਹਾਨੂੰ ਵਧੀਆ ਲੱਗੇ, ਠੀਕ ਲੱਗੇ।
ਹਾਂ, ਹੱਥ ਨਾਲ ਹੀ ਵਧੀਆ ਲੱਗ ਜਾਂਦਾ ਹਨਾ ਸਾਰੇ ਪਾਸੇ।
ਹਾਂਜੀ, ਪੂਰਾ ਇਹਨੂੰ ਸਾਈਡਾਂ ਤੋਂ ਗਿੱਲਾ ਕਰਨਾ ਹੋਣਾ, ਕਿਉਂਕਿ ਇਹ ਇਹਦੀ ਗਮ ਵਾ ਹੈਂ।
ਹਾਂ, ਕਿਉਂਕਿ ਇਹਦੇ ਨਾਲ ਹੀ ਇਹ ਜੁੜਨਾ ਵਾ ਹਨਾ।
ਹਾਂਜੀ, ਇਹ ਜਿੰਨਾ ਗਿੱਲਾ ਹੋਊ ਉਨਾ ਵਧੀਆ।
ਹਾਂ, ਤੇ ਇਹਦੇ ਵਿੱਚ ਅਸੀਂ ਆਹ ਪਾਵਾਂਗੇ ਥੋੜੇ ਜਿਹੇ।
ਵੈਸੇ ਨਾ ਇੱਕ ਗੱਲ ਅਸੀਂ ਮੰਮੀ ਸਾਡੀ ਘੱਟ ਰਹਿ ਗਈ ਆ, ਅਸੀਂ ਨਾ ਨੂੰ ਨਾ ਸੈਂਡਵਿਚ ਬ੍ਰੈਡ ਲਿਆਉਣੇ ਚਾਹੀਦੇ ਦੂਸਰੇ ਹੈ ਤੇ ਚਲੋ ਇਹ ਵੀ ਸੈਂਡਵਿਚ ਹੀ ਆ, ਪਰ ਉਹ ਚੌੜੇ ਹੁੰਦੇ ਥੋੜੇ ਹਨਾ, ਫਿਰ ਉਹਨਾਂ ਦੇ ਥੋੜੇ ਜਿਹੇ ਵੱਡੇ ਬੰਨੇ, ਫਿਲਿੰਗ ਵੀ ਵਿੱਚ ਜ਼ਿਆਦਾ ਭਰਨੀ ਸੀ।
ਹਾਂ, ਤੇ ਇਦਾਂ ਕਰਕੇ ਨਾ ਇਹਨੂੰ ਆਹ ਚੀਜ਼ ਤੇ ਇੱਥੋਂ ਇਦਾਂ ਕਰ ਦੇਣੀ ਹਨਾ।
ਹਾਂਜੀ, ਤੇ ਭਰ ਦੇਣਾ ਵਾ।
ਆਹ ਸਾਈਡਾਂ ਵੀ ਜੋੜ ਦੇਣੀਆਂ ਵਾ ਤੇ ਨਾਲ ਆ ਵੀ ਜੁੜ ਜਾਣੇ ਆ।
ਹੂੰ ਹਾਂਜੀ, ਤੇ ਦੇਖ ਸਕਦੇ ਹੋ ਤੁਸੀਂ, ਠੀਕ ਆ। ਇਸ ਤਰੀਕੇ ਨਾਲ ਪ੍ਰੈਸ ਕਰ ਦੇਣਾ ਇਹਨੂੰ ਤੇ ਬਸ ਇਹਦਾ ਹੋ ਗਿਆ ਕੰਮ।
ਹਾਂ,
ਤੇ ਇਵੇਂ ਜਿਹੜੇ ਸਾਰੇ ਰੈਡੀ ਕਰਕੇ ਜਿਹੜੇ ਆ ਰੱਖ ਲੈਣੇ ਆ। ਤੇ ਹੁਣ ਹਾਂਜੀ, ਕਰਨੇ ਦੱਸ ਦਿਓ, ਫਿਰ ਮੈਂ ਤੁਹਾਡੀ ਹੈਲਪ ਕਰਾਵਾਂ ਤੁਹਾਡੇ ਨਾਲ, ਕਿਉਂਕਿ ਮੰਮੀ ਜੀ ਇਕੱਲੇ ਆ ਫਿਰ ਤੇ ਮੈਨੂੰ ਲਾਗੇ ਹੈਲਪ ਕਰਾਉਣੀ ਪੈਂਦੀ ਆ।
ਇੱਕ ਹੋਰ ਕਰਕੇ ਦੱਸ ਦੇਣੇ ਤੁਹਾਨੂੰ।
ਪਹਿਲਾਂ ਤੇ ਹੁੰਦੀ ਸੀ ਅਮਨ, ਅਮਨ ਅੱਧਾ ਕੰਮ ਸਾਂਭ ਲੈਂਦੀ ਹੁੰਦੀ ਸੀਗੀ, ਤੇ ਹੁਣ ਮੈਂ ਫਿਰ ਵੀਡੀਓ ਬਣਾਉਣੀ ਹੁੰਦੀ ਆ ਤੇ ਨਾਲ ਫਿਰ ਮੰਮੀ ਜੀ ਦੀ ਹੈਲਪ ਵੀ ਕਰਾਉਣੀ ਹੁੰਦੀ ਆ, ਹਨਾ।
ਚਲੋ ਤੇ ਇਦਾਂ ਇਦਾਂ ਪਾ ਦਾਂਗੇ ਅਸੀਂ ਥੋੜ੍ਹੇ ਥੋੜ੍ਹੇ, ਤੇ ਇਹਨੂੰ ਆਹ ਆਹ ਚੀਜ਼ ਇਦਾਂ ਕਰਕੇ ਤੇ ਇਹਨੂੰ ਇਦਾਂ ਕਰ ਦੇਣਾ, ਤੇ ਨਾਲ ਹੀ ਆਹ ਚੀਜ਼ ਪ੍ਰੈਸ ਕਰ ਦੇਣੀ ਤੇ ਨਾਲ ਇਦਾਂ ਹੱਥ ਨਾਲ ਕਰ ਦੇਣਾ।
ਹੂੰ ਹਾਂਜੀ, ਜੇ ਤੁਸੀਂ ਟਰਾਈ ਕਰੋਗੇ ਨਾ ਤੇ ਬ੍ਰੈਡ ਜਿਹੜੇ ਆ ਵੱਡੇ ਲਿਓ, ਠੀਕ ਆ। ਤੇ ਹਾਂਜੀ, ਸਾਈਡਾਂ ਤੋਂ ਪ੍ਰੈਸ ਕਰ, ਹਾਂ ਉੱਪਰੋਂ ਜਿਹੜਾ ਪ੍ਰੈਸ ਕਰ ਦੇਣਾ ਚੱਜ ਨਾਲ ਤਾਂ ਜੋ ਜੁੜ ਜਾਣਾ, ਹਨਾ।
ਹਾਂ,
ਇੱਧਰਲੀ ਸਾਈਡ ਤੇ ਮੰਮੀ ਜੀ ਨੇ ਬਣਾ ਕੇ ਰੱਖ ਦਿੱਤੇ ਆ ਤੇ ਇੱਧਰ ਮੰਮੀ ਜੀ ਹੋਰ ਬਣਾਉਣ ਡਿਆ, ਤੇ ਮੈਂ ਇੱਦਾਂ ਕਰਦਾ ਇਹਨਾਂ ਨੂੰ ਨਾ ਬ੍ਰੈਡ ਕਰਮ ਵਿੱਚ ਆਪਾਂ ਪਹਿਲਾਂ ਇਹਦੇ ਵਿੱਚ ਡਿਪ ਕਰਨੇ ਆ, ਠੀਕ ਆ, ਇਸ ਤਰੀਕੇ ਨਾਲ, ਠੀਕ ਆ। ਡਿਪ ਕਰਕੇ ਤੇ ਥੋੜ੍ਹੇ ਜਿਹੇ ਨਿਚੋੜ ਲੈਣੇ ਆ, ਨਿਚੋੜ ਕੇ ਤੇ ਇਹਦੇ ਵਿੱਚ ਬ੍ਰੈਡ ਕਰਮ ਵਿੱਚ ਜਿਹੜੇ ਪਾ ਦੇਣੇ ਆ, ਠੀਕ ਆ, ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ। ਆ ਲਓ, ਠੀਕ ਆ। ਤੇ ਐਵੇਂ ਕਰਕੇ ਜਿਹੜੇ ਬ੍ਰੈਡ ਕਰਮ ਇਹਦੇ ਵਿੱਚ ਉੱਪਰ ਲਾ ਦੇਣੇ ਆ ਚੰਗੀ ਤਰ੍ਹਾਂ ਨਾਲ। ਤੇ ਇਹਦੇ ਨਾਲ ਇਹ ਹੈਲਪ ਮਿਲੂਗੀ ਵੀ ਜਿਹੜੇ ਇਹ ਆ ਨਾ ਜਿੱਥੋਂ ਪਾਟਣ ਵੀ ਡੇ ਹੋਣਗੇ ਤੇ ਉੱਥੋਂ ਚੰਗੀ ਤਰ੍ਹਾਂ ਜੁੜ ਜਾਂਦੇ ਆ, ਹਨਾ। ਤੇ ਐਵੇਂ ਕਰਕੇ ਤੁਸੀਂ ਜਿਹੜੇ ਆ ਇਹਨਾਂ ਨੂੰ ਕਰ ਲੈਣਾ ਵਾ, ਤੇ ਕਰਕੇ ਤੇ ਇਹਨਾਂ ਨੂੰ ਤੁਸੀਂ ਪਲੇਟ ਦੇ ਵਿੱਚ ਰੱਖੀ ਜਾਣਾ ਵਾ। ਤੇ ਇਹਦੇ ਵਿੱਚ ਹੀ ਰੱਖ ਲੈਂਦੇ ਆਪਾਂ, ਹਨਾ। ਆ ਲਓ, ਤੇ ਇੱਦਾਂ ਹੀ ਆਪਾਂ ਸਾਰੇ ਜਿਹੜੇ ਆ ਉਹਨਾਂ ਨੂੰ ਡਿਪ ਕਰਕੇ, ਠੀਕ ਆ, ਤੇ ਬ੍ਰੈਡ ਕਰਮ ਵਿੱਚ ਪਾਵਾਂਗੇ ਐਵੇਂ ਕਰਕੇ। ਲਓ ਜੀ, ਇਹ ਬਣੇ ਆ ਜੀ ਪੀਸ, ਛੇ ਪੀਸ ਬਣੇ ਆ। ਵੈਸੇ ਸਾਡੇ ਕੋਲ ਬ੍ਰੈਡ ਹੈਗੇ ਸੀ, ਪਰ ਬ੍ਰੈਡ ਕਰਮ ਦੇ ਹਿਸਾਬ ਨਾਲ ਜਿੰਨੇ ਵੀ ਬਣੇ ਆ ਉਨੇ ਬਣੇ ਆ, ਬਾਕੀ ਅਸੀਂ ਪੈਂਡਿੰਗ ਰੱਖ ਦਿੱਤੇ ਆ। ਪਰ ਹੁਣ ਤੁਹਾਨੂੰ ਇਹ ਅਸੀਂ ਫਰਾਈ ਕਰਕੇ ਦੱਸਣੇ ਆ, ਇਸ ਕਰਕੇ ਆਪਾਂ ਫਰਾਈ ਲੱਗੇ ਆ ਕਰਨ। ਤੇ ਇੱਧਰ ਤੇ ਰਿਫਾਈਂਡ ਰੱਖ ਦਿੱਤਾ ਵਾ, ਤੇ ਹੁਣ ਮੰਮੀ ਜੀ ਕਰਨਗੇ ਫਰਾਈ।
ਤੇ
ਤੇ ਲਓ ਵਾਹਿਗੁਰੂ ਦਾ ਨਾਮ, ਵਾਹਿਗੁਰੂ। ਲਓ ਜੀ, ਕਿੱਦਾਂ ਦੇ ਲੱਗਣ ਦੇ ਫਿਰ ਕਮੈਂਟ ਕਰਕੇ ਦੱਸੋ।
ਦੋ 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 ਕਰਕੇ ਫਰਾਈ ਕਰਾਂਗੇ।
ਤੇ ਦੋ ਦੋ ਕਰਕੇ ਹਨਾ ਪੈ ਸਕਦੇ ਤਿੰਨ ਵੀ ਵੈਸੇ ਮੰਮੀ, ਹਨਾ।
ਹਾਂ, ਮੈਂ ਆਪ ਹੀ ਨਹੀਂ ਪਾਏ, ਮੈਂ ਕਿਹਾ ਚੱਲ ਦੋ ਦੋ ਕਰ ਦਿੰਦੇ ਆ, ਟੁੱਟ ਨਾ ਜਾਣ, ਹਨਾ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੇ ਬਸ ਹੁਣ ਥੋੜੇ ਸਮੇਂ ਦੀ ਗੱਲ ਵਾ ਜੀ, ਹੁਣ ਬਣ ਕੇ ਹੋ ਜਾਣੇ ਆ ਰੈਡੀ, ਤੇ ਫਿਰ ਤੁਹਾਨੂੰ ਵੀ ਦਿਖਾਲਦੇ ਆ ਇਹਨਾਂ ਦਾ ਟੇਸਟ ਕਿਵੇਂ ਦਾ ਹੁੰਦਾ ਵਾ, ਠੀਕ ਆ। ਤੇ ਬਣੇ ਰਹੋ ਵਲੋਗ ਦੇ ਨਾਲ, ਤੇ ਤੁਸੀਂ ਵੀ ਸਾਰੇ ਜਾਣੇ ਜ਼ਰੂਰ ਆਪਣੇ ਬੱਚਿਆਂ ਨੂੰ ਬਣਾ ਕੇ ਦਿਓ ਘਰੇ ਹੀ ਵੈਜਿਸ ਡਰੈਗਨ ਰੋਲ, ਤੇ ਉਹ ਖੁਸ਼ ਹੋ ਕੇ ਖਾਣਗੇ। ਬਾਹਰੋਂ ਵੀ ਜੇ ਜਾਈਏ ਤੇ ਪੰਜਾਹਾਂ ਸੱਠਾਂ ਦੇ ਘੱਟ ਮਿਲਦੇ ਨਹੀਂ ਹੈਗੇ ਕਿਤੇ, ਹਨਾ ਮੰਮੀ ਜੀ?
ਹਾਂ, ਤੇ ਘਰ ਸਾਰਾ ਪਰਿਵਾਰ ਬਹਿ ਕੇ ਖਾ ਲੈਂਦਾ ਹਨਾ।
ਕਿਉਂਕਿ ਘਰ ਸਾਰਾ ਪਰਿਵਾਰ ਖਾ ਸਕਦਾ ਵਾ। ਬ੍ਰੈਡ ਤੁਹਾਨੂੰ ਪਤਾ ਹੀ ਆ, ਬ੍ਰੈਡ ਸੈਂਡਵਿਚ ਵਾਲੇ ਲਿਓ, ਇਹ ਸਾਡੀ ਐਡਵਾਈਸ ਆ ਇੱਕ, ਹਨਾ।
ਹਾਂ
ਇਹ ਸਾਡੇ ਕੋਲ ਗਲਤੀ ਹੋਈ ਆ ਜਿਹੜੇ ਅਸੀਂ ਬ੍ਰੈਡ ਛੋਟੇ ਜਿਹੜੇ ਪੀਸ ਲਏ ਆ, ਕਿਉਂਕਿ ਫਿਰ ਉਹ ਜਿਹੜੇ ਰੋਲ ਵਾ ਨਾ, ਰੋਲ ਜਲਦੀ ਨਹੀਂ ਹੁੰਦੇ, ਤੇ ਵਿੱਚ ਜਿਹੜਾ ਵਾ ਵੈਜਿਸ ਵਗੈਰਾ ਵਾ ਉਹ ਵੀ ਥੋੜੀਆਂ ਭਰੀਆਂ ਜਾਂਦੀਆਂ ਵਾ। ਤੇ ਜੇ ਹੋਊਗਾ ਤੁਹਾਡੇ ਕੋਲੋਂ ਸੈਂਡਵਿਚ ਬ੍ਰੈਡ ਵੱਡੇ, ਤੇ ਉਹਨਾਂ ਵੱਲ ਇਹ ਆ ਕਿ ਲੰਬੇ ਵੀ ਬਣਨਗੇ ਤੇ ਸਮਾਨ ਵੀ ਜ਼ਿਆਦਾ ਜ਼ਿਆਦਾ ਵਿੱਚ ਫਿਲ ਹੋਊਗਾ, ਹਨਾ। ਬਾਕੀ ਤੁਹਾਨੂੰ ਸਾਰਾ ਵਲੋਗ ਤੇ ਅਸੀਂ ਦੱਸ ਦਿੱਤਾ ਵਾ ਕੀ ਕੀ ਚੀਜ਼ਾਂ ਪੈਣੀਆਂ, ਕਿਵੇਂ ਕਿਵੇਂ ਹੋਣਾ, ਹਨਾ, ਤੇ ਉਹ ਤੁਹਾਨੂੰ ਪਤਾ ਲੱਗ ਗਿਆ ਹੋਇਆ ਵਾ।
ਹਾਂ,
ਇਹ ਅਸੀਂ ਨਾ ਕਲਰ ਨੂੰ ਜੇ ਨਾ ਪਾਉਂਦੇ ਤੇ ਫੇਰ ਤੇ ਚਲੋ ਦੂਸਰੇ ਬਣਨੇ ਤੇ ਸਪਰਿੰਗ ਰੋਲ ਲੱਗਣੇ, ਇਹਦੇ ਨਾਲ ਇਹ ਆ ਕਿ ਅਟਰੈਕਟਿਵ ਜੇ ਹੋ ਜਾਂਦੇ ਆ ਤੇ ਕਲਰ ਦੇ ਨਾਲ। ਤੇ ਕਰੋ ਚੈੱਕ ਫਿਰ, ਲੱਗਣ ਡੇ ਕਿ ਨਹੀਂ ਘੈਂਟ?
ਹੈਂ, ਤੇ ਕਮੈਂਟ ਕਰਕੇ ਦੱਸਿਓ ਫਿਰ ਕਿੱਦਾਂ ਦੇ ਲੱਗਣ ਡੇ। ਮੰਮੀ ਜੀ ਨੇ ਫਰਾਈ ਕਰਕੇ ਬਾਹਰ ਅਸੀਂ ਕੱਢ ਲਏ ਆ, ਤੇ ਇਹਨਾਂ ਦਾ ਜਿਹੜਾ ਆਇਲ ਵਾ ਬਿਲਕੁਲ ਤੁਸੀਂ ਦੇਖ ਸਕਦੇ ਹੋ ਹੈ ਹੀ ਨਹੀਂ ਇਹਨਾਂ ਵਿੱਚ, ਹਨਾ?
ਹੂੰ ਇਹਦੀ ਆਵਾਜ਼ ਹੀ ਵੇਖੋ ਕਿੰਨੀ ਆਉਂਦੀ ਹੈ ਨਾ,
ਤੇ ਇਹਦੇ ਉੱਤੇ ਵੀ ਤੁਸੀਂ ਦੇਖ ਸਕਦੇ ਹੋ। ਆਵਾਜ਼ ਆਵਾਜ਼ ਕਰਕੇ ਦੱਸਣ ਡੇ ਮੰਮੀ। ਅੱਛਾ, ਹੁਣ ਕਰਨਗੇ ਕਟਿੰਗ ਮੰਮੀ ਜੀ, ਕਰੋ ਫਿਰ ਕਟਿੰਗ। ਤੇ ਹੁਣ ਤੇ ਸੱਚੀ ਇੰਤਜ਼ਾਰ ਨਹੀਂ ਹੋਣ ਡਿਆ ਹੈਗਾ। ਲਓ ਜੀ, ਠੀਕ ਆ, ਚੈੱਕ ਕਰੋ ਕਿੱਦਾਂ ਦੇ ਲੱਗਣ ਡੇ, ਫਿਰ ਕਮੈਂਟ ਕਰਕੇ ਦੱਸੋ ਫਿਰ। ਹੈਂ, ਪੂਰੀ ਐ ਦੁਕਾਨ ਵਾਲੀ ਫੀਲਿੰਗ ਆਉਣ ਡਈ ਕਿ ਨਹੀਂ?
ਪੂਰੀ ਪੂਰੀ ਭਰੀ ਵਿੱਚ ਨਾ।
ਫੀਲਿੰਗ ਨਹੀਂ, ਟੇਸਟ ਵੀ ਉਹ ਹੋਊਗਾ।
ਹਾਂ,
ਚਲੋ ਸਾਰੇ ਕੱਟ ਲਓ ਮੰਮੀ ਜੀ।
ਇਹ ਰੱਖਾਂਗੇ
ਹਾਂਜੀ,
ਚਟਨੀ ਹੈ ਨਾ,
ਚਲੋ ਜੀ, ਫਾਈਨਲੀ ਹੁਣ ਬਣ ਕੇ ਰੈਡੀ ਹੋ ਗਏ ਆ ਆਪਣੇ dragon roll, veggie dragon roll, ਠੀਕ ਆ। ਹੁਣ ਤੁਹਾਨੂੰ ਇਹਨਾਂ ਦਾ ਟੇਸਟ ਦੱਸਦੇ ਆ। ਮੰਮੀ ਜੀ ਫੜ ਕੇ ਰੱਖਿਓ, ਠੀਕ ਆ। ਚੈੱਕ ਕਰੋ, ਸੋਹਣੇ ਲੱਗਣ ਦੇ, ਕਮੈਂਟ ਕਰਕੇ ਦੱਸੋ, ਠੀਕ ਆ। ਤੇ ਇੱਧਰ ਮੇਯੋਨੀਜ਼ ਵੀ ਲਈ ਆ, ਤੇ ਇੱਧਰ ਟੇਸਟ ਕਰਕੇ ਦੱਸੀਏ ਹੁਣ ਤੁਹਾਨੂੰ।
ਚਟਨੀ ਲਾ ਕੇ।
ਹੂੰ ਯਾਰ, ਫਸਟ ਟਾਈਮ ਟਰਾਈ ਕੀਤੇ ਆਪਾਂ, ਫਸਟ ਟਾਈਮ ਮੰਮੀ, ਫਸਟ ਟਾਈਮ ਕੀਤੇ ਨਾ, ਇੰਨਾ ਟੇਸਟ ਆਉਣ ਡਿਆ ਨਾ, ਛੱਡ ਦੋ ਗੱਲ, ਇਹ ਤੇ ਹੁਣ ਮੈਂ ਹੀ ਜਾਣ ਸਕਦਾ ਵਾਂ, ਮੰਮੀ ਜੀ ਵੀ ਨਹੀਂ ਜਾਣ ਸਕਦੇ ਕਿਉਂਕਿ ਖਾਣੀ ਮੈਂ ਡਿਆ।
ਹੂੰ
ਯਾਰ ਇੰਨਾ ਟੇਸਟ ਲੱਗਣ ਡਿਆ ਨਾ। ਮੰਮੀ ਖਾ ਕੇ ਵੇਖੋ,
ਬਣਾ ਕੇ ਤੇ ਤੁਸੀਂ ਵੀ ਦੱਸਿਓ ਕਿੱਦਾਂ ਦੇ ਬਣੇ ਆ।
ਸਾਨੂੰ ਕਮੈਂਟ ਕਰਿਓ। ਇੱਕ ਗੱਲ, ਜਿਹੜੇ ਅਸੀਂ ਬਾਜ਼ਾਰੋਂ ਲਿਆਉਂਦੇ ਆ ਨਾ, ਉਹ ਕੀ ਕਰਦੇ ਆ, ਜਿਹੜਾ ਮੈਦਾ ਹੁੰਦਾ ਨਾ ਉਹਦੀ ਰੋਟੀ ਵੇਲਦੇ ਆ, ਪਰ ਆਪਾਂ ਵੇਲੋ ਬ੍ਰੈਡਾਂ ਨਾਲ, ਉਹ ਵੀ ਬਰਾਊਨ ਬ੍ਰੈਡ, ਨਾ ਕਿ ਦੂਸਰੇ ਦੂਸਰੇ ਵਰਤ ਸਕਦੇ ਆ।
ਹੂੰ ਜਿਹੜੇ ਤੁਸੀਂ ਵਰਤਣੇ ਉਹ ਵਰਤ ਸਕਦੇ ਹਨਾ,
ਹਾਂ, ਦੂਸਰੇ ਵੀ ਠੀਕ ਆ, ਉਹਨਾਂ ਵਿੱਚ ਇੰਨਾ ਨਹੀਂ ਕੁਝ ਹੁੰਦਾ, ਉਹ ਬ੍ਰੈਡ ਹੀ ਹੁੰਦੇ ਆ। ਤੇ ਲੱਗਣ ਨਹੀਂ ਡਿਆ ਕਿ ਇਹ ਬ੍ਰੈਡ ਵਾ। ਜਿਹਨੂੰ ਤੁਸੀਂ ਜਿਹਨੂੰ ਜੇ ਤੁਸੀਂ ਖਾ ਕੇ ਟੇਸਟ ਕਰਕੇ ਵੇਖਿਓ ਜਦੋਂ ਬਣਾਓਗੇ ਨਾ, ਤੁਹਾਨੂੰ ਐਂ ਲੱਗਣਾ ਵੀ ਇਹ ਮੈਦੇ ਦੀ ਸ਼ੀਟ ਹੀ ਆ, ਇੰਨਾ ਤੁਹਾਨੂੰ ਪਤਾ ਨਹੀਂ ਲੱਗਣਾ ਹੈਗਾ ਵੀ ਕਹਿਣ ਤੋਂ ਭਾਵ।
ਮੈਦੇ ਵਾਲੇ। ਹੂੰ
ਤੇ ਯਾਰ ਸੱਚੀ ਬਹੁਤ ਜ਼ਿਆਦਾ ਟੇਸਟ ਵਾ, ਹੁਣ ਤੇ ਰਿਹਾ ਨਹੀਂ ਜਾਣ ਡਿਆ।
ਬਾਕੀ ਬਣਾ ਕੇ ਤੇ ਤੁਸੀਂ ਖਾ ਕੇ ਤੇ ਫੇਰ ਸਾਨੂੰ ਕਮੈਂਟ ਕਰਿਓ, ਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਹੋਊਗੀ, ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ।
ਹੂੰ ਚੈਨਲ ਨੂੰ ਜਰੂਰ ਜਰੂਰ ਸਬਸਕ੍ਰਾਈਬ ਕਰ ਲਿਓ ਇਦਾਂ ਦੇ ਵਧੀਆ ਵਧੀਆ ਹੈਲਦੀ ਵਲੋਗ ਵੇਖਣ ਨੂੰ, ਠੀਕ ਆ। ਤੇ ਹੁਣ ਕਮੈਂਟ ਕਰਕੇ ਦੱਸਿਓ ਹੈਲਦੀ ਬਣੇ ਆ ਕਿ ਨਹੀਂ ਬਣੇ, ਠੀਕ ਆ। ਅਸੀਂ ਇਹਦੇ ਵਿੱਚ ਆਇਲ ਵੀ ਨਹੀਂ ਰਹਿਣ ਦਿੱਤਾ, ਤੁਸੀਂ ਚੈੱਕ ਕਰ ਸਕਦੇ ਹੋ, ਆਹ ਵੇਖੋ, ਬਿਲਕੁਲ ਆਇਲ ਵੀ ਨਹੀਂ ਅਸੀਂ ਰਹਿਣ ਦਿੱਤਾ ਹੈਗਾ। ਬਾਕੀ ਇੰਨਾ ਕੁ ਆਇਲ ਤੇ ਜਾਇਜ਼ ਆ, ਜਿਹੜਾ ਤੇ ਡੇਲੀ ਖਾਣਾ ਤੇ ਭਰ ਭਰ ਆਇਲ ਖਾਈ ਜਾਣਾ ਉਹ ਮਾੜਾ ਵਾ, ਠੀਕ ਆ।
ਹੂੰ।
ਤੁਸੀਂ ਸਾਰੇ ਜਾਣੇ ਕਮੈਂਟ ਕਰਦੇ ਹੁੰਦੇ ਆ, ਇੰਨਾ ਕੁ ਆਇਲ ਕੋਈ ਗੱਲ ਨਹੀਂ ਹੁੰਦੀ, ਠੀਕ ਆ। ਤੇ ਠੀਕ ਆ ਜੀ, ਫਿਰ ਜੇ ਤੁਹਾਨੂੰ ਵਧੀਆ ਲੱਗਿਆ ਵਾ ਵਲੋਗ ਤੇ ਜਰੂਰ ਟਰਾਈ ਕਰਕੇ ਤੇ ਸਾਨੂੰ ਕਮੈਂਟ ਕਰਿਓ। ਮਿਲਦੇ ਆ ਕਿਸੇ ਨੈਕਸਟ ਵਲੋਗ ਦੇ ਵਿੱਚ ਨੈਕਸਟ ਨੈਕਸਟ ਰੈਸਪੀ ਦੇ ਨਾਲ। ਉਦੋਂ ਤੱਕ ਲਈ ਸਾਰਿਆਂ ਨੂੰ ਬਾਏ ਬਾਏ।